ਆਸਾ ਮਹਲਾ ਪਹਿਲਾ। ਮੈਂ ਗੁਣ ਗੱਲਾਂ ਕੇ ਸਿਰ ਭਾਰ, ਗੱਲੀਂ ਗੱਲਾਂ ਸਿਰਜਣਹਾਰ। ਖਾਣਾ ਪੀਣਾ ਹੱਸਣਾ ਬਾਦ, ਜਬ ਲਗ ਹਿਰਦੈ ਨ ਆਵੇ ਸਾ ਯਾਦ। ਖਾਣਾ ਪੀਣਾ ਹੱਸਣਾ ਬਾਦ, ਜਬ ਲਗ ਹਿਰਦੈ ਨਾ ਆਵੇ ਯਾਦ। ਤੋ ਪਰਵਾਹ ਕੇਹੀ ਕਿਆ ਕੀਜੈ, ਜਨਮ ਜਨਮ ਕਿਛ ਲੀਜੀ ਲੀਜੈ। ਰਹਾਉ। ਮਨ ਕੀ ਮਤ ਮਤਾ ਗਲ ਮਤਾ, ਜੋ ਕਿਛ ਬੋਲੀਐ ਸਭ ਖਤੋ ਖਤਾ। ਕਿਆ ਮੂੰਹ ਲੈ ਕੀਚੈ ਅਰਦਾਸ, ਪਾਪ ਪੁੰਨ ਦੋਇ ਸਾਖੀ ਪਾਸ। ਜੈਸਾ ਤੂੰ ਕਰੇ ਤੈਸਾ ਕੋ ਹੋਏ, ਤੁਝ ਬਿਨ ਦੂਜਾ ਨਾਹੀ ਕੋਇ। ਜੇਹੀ ਤੂੰ ਮਤ ਦੇ ਤੇਹੀ ਕੋ ਪਾਵੈ, ਤੁਧ ਆਪੇ ਭਾਵੈ ਤਿਵ ਚਲਾਵੈ। ਰਾਗ ਰਤਨ ਪਰੀਆਂ ਪਰਵਾਰ, ਤਿਸ ਵਿੱਚ ਉਪਜੈ ਅੰਮ੍ਰਿਤ ਸਾਰ। ਨਾਨਕ ਕਰਤੇ ਕਾ ਇਹ ਧਨ ਮਾਲ, ਜੇ ਕੋ ਬੁਝੈ ਇਹ ਵਿਚਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਰਾਗ ਅੰਦਰ ਗੁਰੂ ਨਾਨਕ ਪਾਤਸ਼ਾਹ ਜੀ ਦਾ ਨੌਵਾਂ ਸ਼ਬਦ, ਰਹਾਉ ਦੀ ਪੰਕਤੀ ਜੋ ਕੇਂਦਰੀ ਭਾਵ ਹੈ, ਤੋ ਪਰਵਾਹ ਕੇਹੀ ਕਿਆ ਕੀਜੈ, ਜਨਮ ਜਨਮ ਕਿਛ ਲੀਜੀ ਲੀਜੈ। ਜਨਮ ਜਨਮ ਭਾਵ ਜਨਮ ਜਨਮ ਦੇ ਵਿੱਚ, ਹਰ ਜਨਮ ਦੇ ਵਿੱਚ। ਤੋ ਪਰਵਾਹ ਕੇਹੀ ਕਿਆ ਕੀਜੈ, ਫਿਰ ਉਹ ਬੰਦਾ ਕਿਸੇ ਦੀ ਕੋਈ ਪਰਵਾਹ ਨਹੀਂ ਕਰਦਾ, ਉਸ ਨੂੰ ਕਿਸੇ ਦੀ ਮੁਹਤਾਜੀ ਨਹੀਂ ਰਹਿੰਦੀ। ਜਨਮ ਜਨਮ ਕਿਛ ਲੀਜੀ ਲੀਜੈ, ਜਿਹੜਾ ਜਨਮ ਜਨਮਾਂਤਰਾਂ ਦੇ ਵਿੱਚ ਲੈਣ ਯੋਗ ਪਦਾਰਥ, ਲੈਣ ਯੋਗ ਧਨ ਜੋ ਲੈ ਲੈਂਦਾ, ਇਕੱਤਰ ਕਰ ਲੈਂਦਾ, ਭਾਵ ਨਾਮ ਧਨ ਜੋ ਇਕੱਤਰ ਕਰ ਲੈਂਦਾ ਆਪਣੀ ਜ਼ਿੰਦਗੀ ਦੇ ਵਿੱਚ, ਉਸ ਨੂੰ ਕਿਸੇ ਦੀ ਮੁਹਤਾਜੀ ਨਹੀਂ ਰਹਿੰਦੀ, ਪਰਵਾਹ ਨਹੀਂ ਰਹਿੰਦੀ। ਉਹ ਕਿਸੇ ਧਨ ਦੌਲਤ, ਮੋਹ ਮਾਇਆ, ਉੱਚੀਆਂ ਪਦਵੀਆਂ, ਇਹਨਾਂ ਦੀ ਪਰਵਾਹ ਨਹੀਂ ਕਰਦਾ, ਕਿਉਂਕਿ ਉਸ ਨੂੰ ਇਹ ਨਾਮ ਧਨ ਦੀ ਜਿਹੜੀ ਪ੍ਰਾਪਤੀ ਹੁੰਦੀ ਹੈ, ਇਹ ਬਹੁਤ ਬੜੇ ਉੱਚੇ ਆਤਮਿਕ ਮਰਤਬੇ ਤੇ ਲੈ ਜਾਂਦੀ ਹੈ, ਜਿਸ ਕਾਰਨ ਉਹ ਮਾਨੋ ਸਗਲ ਸ੍ਰਿਸ਼ਟ ਕਾ ਰਾਜਾ ਹੋ ਜਾਂਦਾ ਹੈ। ਉਸ ਨੂੰ ਕਿਸੇ ਰਾਜੇ ਮਹਾਰਾਜੇ ਦੀ ਵੀ ਪਰਵਾਹ ਨਹੀਂ ਰਹਿੰਦੀ। ਇਸ ਲਈ ਇਹ ਨਾਮ ਧਨ ਸਭ ਤੋਂ ਉੱਚਾ ਧਨ ਪਦਾਰਥ ਹੈ, ਜਿਸ ਦੀ ਪ੍ਰਾਪਤੀ ਨਾਲ ਬੰਦਾ ਤ੍ਰਿਪਤੀ ਹੋ ਜਾਂਦਾ ਹੈ। ਉਹ ਦੁਨੀਆ ਦਾ ਰਾਜ ਵੀ ਨਹੀਂ ਮੰਗਦਾ। ਰਾਜ ਨਾ ਚਾਹੂੰ ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਕਮਲਾਰੇ। ਪ੍ਰਭੂ ਚਰਨਾਂ ਦੀ ਪ੍ਰੀਤ ਬਣ ਜਾਂਦੀ। ਇੱਕ ਸਾਖੀ ਆਉਂਦੀ ਹੈ ਸਾਡੇ ਇਤਿਹਾਸ ਦੇ ਵਿੱਚ ਕਿ ਭਾਈ ਤਿਲਕਾ ਜੀ ਤੇ ਜਿੱਥੇ ਵਸਨੀਕ ਸਨ, ਉੱਥੇ ਦੇ ਹੀ ਇੱਕ ਯੋਗੀ ਸੀ, ਜਿਸ ਨੇ ਵੀ ਆਪਣਾ ਕਾਫੀ ਮਸ਼ਹੂਰੀ ਕੀਤੀ ਹੋਈ ਸੀ। ਪਰ ਸੰਗਤ ਜ਼ਿਆਦਾ ਭਾਈ ਤਿਲਕਾ ਜੀ ਵਾਲੇ ਪਾਸੇ ਜਾਂਦੀ ਸੀ, ਇਸ ਨਾਲ ਉਹ ਖੁੰਨਸ ਖਾਂਦਾ ਸੀ। ਉਹ ਚਾਹੁੰਦਾ ਸੀ ਵੀ ਸਾਰੀ ਸੰਗਤ ਮੇਰੀ ਪੁਜਾਰੀ ਬਣ ਜਾਏ, ਮੇਰੀ ਸੇਵਕ ਬਣ ਜਾਏ। ਉਸਨੇ ਇੱਕ ਦਿਨ ਝੂਠਾ ਡਰਾਮਾ ਕੀਤਾ ਕਿ ਸਵੇਰੇ ਉੱਠ ਕੇ ਜੀ ਮੈਨੂੰ ਕਿਸੇ ਦੇਵੀ ਦੇਵਤੇ, ਕਿਸੇ ਅਵਤਾਰ ਦਾ ਨਾਂ ਲਿਆ ਵੀ ਉਹ ਮੈਨੂੰ ਦਰਸ਼ਨ ਦੇ ਗਏ। ਉਹਨਾਂ ਕਿਹਾ ਵੀ ਜਿਹੜਾ ਤੇਰੇ ਦਰਸ਼ਨ ਕਰੇਗਾ, ਉਹ ਸਵਰਗਾਂ ਜਾਵੇਗਾ। ਤੇ ਕਹਿੰਦੇ ਨੇ ਦੁਨੀਆ ਟੁੱਟ ਪਈ ਵੀ ਚਲੋ ਸਵਰਗ ਰੈਡੀਮੇਡ ਬਣਿਆ, ਸਵਰਗ ਮਿਲਦਾ ਪਿਆ, ਤੁਰ ਪਈ। ਭਾਈ ਤਿਲਕਾ ਜੀ ਤੱਕ ਵੀ ਪ੍ਰੇਰਣਾ ਪਹੁੰਚਾਈ ਗਈ ਵੀ ਤੁਸੀਂ ਵੀ ਚੱਲ ਕੇ ਸਵਰਗ ਲਓ, ਪਰ ਉਹ ਨਹੀਂ ਮੰਨੇ, ਕਹਿੰਦੇ ਮੈਨੂੰ ਲੋੜ ਨਹੀਂ। ਆਖਰ ਉਸ ਯੋਗੀ ਨੇ ਸਾਰੀ ਖੇਡ ਹੀ ਇਸ ਲਈ ਕੀਤੀ ਸੀ ਕਿ ਭਾਈ ਤਿਲਕਾ ਜੀ ਅਗਰ ਉਹਦੀ ਸ਼ਰਨ ਆ ਜਾਣ ਤੇ ਉਸ ਦੇ ਸੇਵਕ ਵੀ ਸਾਰੇ ਮੇਰੀ ਸ਼ਰਨ ਹੀ ਆ ਜਾਣਗੇ। ਪਰ ਉਹ ਉਹਨਾਂ ਦੀ ਆਤਮਿਕ ਅਵਸਥਾ ਜਾਣਦਾ ਨਹੀਂ ਸੀ, ਆਤਮਿਕ ਉੱਚਤਾ ਨਹੀਂ ਸੀ ਜਾਣਦਾ। ਆਖਰ ਉਸਨੇ ਦੋ ਤਿੰਨ ਬੰਦੇ ਵੀ ਭੇਜੇ ਕਿ ਉਸਨੂੰ ਜਾ ਕੇ ਸਮਝਾਓ, ਭਾਈ ਇਤਨੀ ਦੁਨੀਆ ਸਵਰਗ ਲੈ ਰਹੀ ਹੈ, ਉਹ ਨਹੀਂ ਆ ਰਿਹਾ।
ਜਦੋਂ ਫਿਰ ਵੀ ਭਾਈ ਜੀ ਨੇ ਕੋਈ ਪਰਵਾਹ ਨਾ ਕੀਤੀ, ਆਖਰ ਯੋਗੀ ਆਪ ਉੱਠ ਕੇ ਤੁਰ ਪਿਆ ਜੀ, ਮੈਂ ਉਸ ਨੂੰ ਦਰਸ਼ਨ ਦਿੰਦਾ, ਉਹ ਮੂਰਖ ਹੈ, ਉਸ ਨੂੰ ਸਮਝ ਨਹੀਂ, ਮੈਂ ਜਾ ਕੇ ਦਰਸ਼ਨ ਦਿੰਦਾ ਉਸ ਨੂੰ, ਉਹਨੂੰ ਸਵਰਗ ਲੋਕ ਪਹੁੰਚਾਉਂਦਾ। ਉਹ ਜਦੋਂ ਆਇਆ, ਜੋਗੀ ਦੇ ਨਾਲ ਬਹੁਤ ਸਾਰੀ ਸੰਗਤ ਵੀ ਚੱਲ ਪਈ, ਦੇਖਦੇ ਹਾਂ ਅੱਜ ਕੀ ਬਣਦਾ ਹੈ। ਜਦੋਂ ਆਏ ਤੇ ਅੱਗੇ ਭਾਈ ਜੀ ਨੂੰ ਪਤਾ ਲੱਗਾ ਤਾਂ ਉਹਨੇ ਬੂਹਾ ਬੰਦ ਕਰ ਲਿਆ। ਬਾਹਰੋਂ ਆ ਕੇ ਜੋਗੀ ਨੇ ਬੂਹਾ ਖੜਕਾਇਆ, "ਭਾਈ ਜੀ, ਤੁਹਾਡੇ ਲਈ ਮੈਂ ਇਤਨੇ ਬੰਦੇ ਭੇਜੇ, ਤੁਸੀਂ ਆਏ ਨਹੀਂ। ਦੇਖੋ, ਦੁਨੀਆ ਮੇਰਾ ਦਰਸ਼ਨ ਕਰਕੇ ਸਵਰਗ ਲੈ ਰਹੀ ਹੈ, ਤੁਸੀਂ ਨਹੀਂ ਲੈ ਰਹੇ।" ਉਹਨੇ ਕਿਹਾ, "ਮੈਨੂੰ ਤੇਰੇ ਸਵਰਗਾਂ ਦੀ ਲੋੜ ਨਹੀਂ, ਜਿਹੜੇ ਸਵਰਗ ਤੂੰ ਬਣਦਾ ਹੈ ਨਾ, ਇਹ ਮੈਨੂੰ ਲੋੜ ਨਹੀਂ।" ਕਿਉਂਕਿ ਉਹ ਜਾਣਦੇ ਸਨ ਕੂੜੀ ਠੀਸ ਸੀ ਉਸਦੀ, ਝੂਠ ਸੀ, ਇਹ ਝੂਠਾ ਪਖੰਡ ਸੀ। ਆਖਰ ਉਹਨਾਂ ਨੇ ਕਿਹਾ ਵੀ ਮੈਂ ਅਗਰ ਤੇਰਾ ਸਵਰਗ ਲੈ ਲਵਾਂਗਾ ਤੇ ਮੈਨੂੰ ਗੁਰੂ ਸਾਹਿਬ ਦੇ ਚਰਨਾਂ ਦਾ ਪਿਆਰ ਮੇਰੇ ਹੱਥੋਂ ਚਲਾ ਜਾਵੇਗਾ, ਤੇ ਮੈਨੂੰ ਤੇ ਇੱਥੇ ਹੀ ਸਵਰਗ ਮਿਲਿਆ ਹੋਇਆ ਗੁਰੂ ਸਾਹਿਬ ਦੇ ਚਰਨਾਂ ਵਿੱਚ, ਮੈਂ ਉੱਥੇ ਜਾ ਕੇ ਕੀ ਲੈਣਾ ਸਵਰਗ ਤੇਰੇ ਚੋਂ। ਉਸ ਵਕਤ ਜੋਗੀ ਨੇ ਕਿਹਾ, "ਬੂਹਾ ਖੋਲ੍ਹ ਬਈ, ਮੈਂ ਤੇਰੇ ਦਰਸ਼ਨ ਕਰਾਂ ਤੇ ਉਹ ਮੈਨੂੰ ਗੁਰੂ ਮਿਲਾ, ਜਿਸ ਗੁਰੂ ਨੇ ਤੈਨੂੰ ਇੰਨੀ ਉੱਚੀ ਆਤਮਿਕ ਪਦਵੀ ਦੇ ਦਿੱਤੀ ਕਿ ਤੈਨੂੰ ਸਵਰਗਾਂ ਦੀ ਵੀ ਪਰਵਾਹ ਨਹੀਂ।" ਤੇ ਇਹ ਹੈ ਉਹ ਨਾਮ ਧਨ ਦੀ ਪ੍ਰਾਪਤੀ ਜਿਹਨਾਂ ਨੂੰ ਹੁੰਦੀ ਹੈ ਨਾ, ਉਹ ਸੰਸਾਰ ਦੇ ਕੋਈ ਪਦਾਰਥ ਉਹਨਾਂ ਦੇ ਸਾਹਮਣੇ ਤੁੱਛ ਨੇ। ਇਹ ਇਸ ਸ਼ਬਦ ਦਾ ਮੁੱਖ ਭਾਵ ਹੈ। ਮੈਂ ਗੁਣ ਗੱਲਾਂ ਕੇ ਸਿਰ ਭਾਰ, ਪਰ ਮੇਰੀ ਤੇ ਹਾਲਤ ਇਹ ਹੈ ਕਿ ਮੇਰੇ ਸਿਰ ਤੇ ਐਵੇਂ ਛੜੀਆਂ ਗੱਲਾਂ ਹੀ ਹਨ। ਗੱਲਾਂ ਨਾਲ ਹੀ ਮੈਂ ਆਪਣੇ ਆਪ ਨੂੰ ਧਰਮੀ ਜ਼ਾਹਿਰ ਕਰਨ ਦੇ ਯਤਨ ਕਰਦਾ। ਗੱਲੀਂ ਗੱਲਾਂ ਸਿਰਜਣਹਾਰ। ਹੋਣਾ ਤੇ ਚਾਹੀਦਾ ਹੈ ਕਿ ਗੱਲਾਂ ਗੱਲਾਂ ਵਿੱਚ ਹੀ ਸਾਡੀਆਂ ਗੱਲਾਂ ਸਿਰਜਣਹਾਰ ਵਾਲੀਆਂ ਹੋਣ, ਪ੍ਰਭੂ ਦੀ ਸਿਫਤ ਸਲਾਹ ਵਾਲੀਆਂ ਹੋਣ। ਸਾਡੀ ਗੱਲ ਜਿਹੜੀ ਗੁਰਮੁਖਾਂ ਵਾਲੀ ਹੋਵੇ। ਗੁਰਮੁਖ ਬੋਲੇ ਸੋ ਥਾਇ ਪਵੈ, ਮਨਮੁਖੀ ਕਿਛ ਥਾਇ ਨਾ ਪਾਈ। ਮਨਮੁਖ ਦੀ ਗੱਲਾਂ ਦਾ ਕੋਈ ਸਿਰ ਪੈਰ ਨਹੀਂ ਹੁੰਦਾ, ਕੋਈ ਜੀਵਨ ਸਫਲ ਕਰਨ ਵਾਲਾ ਉਹਨਾਂ ਦਾ ਮਤਲਬ ਨਹੀਂ ਹੁੰਦਾ। ਗੁਰਮੁਖ ਦੀਆਂ ਗੱਲਾਂ ਕੀਮਤੀ ਹੁੰਦੀਆਂ ਨੇ, ਤੇ ਜੇ ਉਹ ਗੱਲਾਂ ਕੋਈ ਕਰੇ ਜਿਨ੍ਹਾਂ ਵਿੱਚ ਨਾਮ ਦੀ ਗੱਲ ਹੋਵੇ, ਪ੍ਰਭੂ ਦੀ ਸਿਫਤ ਸਲਾਹ ਦੀ ਹੋਵੇ, ਉਹਨਾਂ ਦਾ ਤੇ ਕੋਈ ਮੁੱਲ ਹੈ। ਪਰ ਜਿਹੜੇ ਐਵੇਂ ਗੱਲਾਂ ਮਾਰੀ ਜਾਂਦੇ ਅਸੀਂ ਇੱਧਰ ਉੱਧਰ ਦੀਆਂ, ਧਰਮ ਦੇ ਨਾਂ ਦੇ ਉੱਤੇ ਡਰਾਮੇ ਕਰੀ ਜਾਣੇ, ਇਹ ਗੱਲਾਂ ਉਹ ਪਦਵੀ ਪ੍ਰਾਪਤ ਨਹੀਂ ਕਰਵਾ ਸਕਦੀਆਂ ਕਿ ਗੱਲੀਂ ਜੋਗ ਨਾ ਹੋਏ। ਛੜੀਆਂ ਗੱਲਾਂ ਨਾਲ ਜੋਗ ਨਹੀਂ ਹੁੰਦਾ, ਆਤਮਿਕ ਜੀਵਨ ਦੀ ਕਮਾਈ ਚਾਹੀਦੀ ਹੈ। ਖਾਣਾ ਪੀਣਾ ਹੱਸਣਾ ਬਾਦ, ਬੰਦਾ ਖਾਂਦਾ ਪੀਂਦਾ, ਹੱਸਦਾ ਖੇਡਦਾ, ਨੱਚਦਾ ਕੁੱਦਦਾ ਹੈ। ਜਬ ਲਗ ਹਿਰਦੈ ਨਾ ਆਵੇ ਯਾਦ, ਪਰ ਹਿਰਦੇ 'ਚ ਪ੍ਰਭੂ ਦੀ ਯਾਦ ਨਹੀਂ। ਜਿਹੜਾ ਬੰਦਾ ਪ੍ਰਭੂ ਦੀ ਬੰਦਗੀ ਤੋਂ ਖੁੰਝਿਆ ਹੋਇਆ ਹੈ, ਉਸ ਦਾ ਹੱਸਣਾ, ਖੇਡਣਾ, ਨੱਚਣਾ, ਕੁੱਦਣਾ, ਸੰਸਾਰੀ ਤੌਰ ਤੇ ਜਿਤਨੀ ਮਰਜ਼ੀ ਤਰੱਕੀ, ਰਾਜਾ ਮਹਾਰਾਜਾ ਬਣ ਜਾਏ, ਉਹ ਕਿਸੇ ਕੰਮ ਨਹੀਂ, ਕਿਉਂਕਿ ਆਖਰ ਇਹ ਸਭ ਕੁਝ ਛੱਡ ਕੇ ਜਾਣਾ ਪੈਂਦਾ ਹੈ। ਤੇ ਜੋ ਇਹਨਾਂ ਦੇ ਕਾਰਨ ਪਾਪ ਕੀਤੇ ਹੁੰਦੇ ਨੇ, ਉਹਨਾਂ ਦਾ ਫਲ ਵੀ ਭੋਗਣਾ ਪੈਂਦਾ, ਜਨਮ ਮਰਨ ਦਾ ਗੇੜ ਮਿਲਦਾ ਫਿਰ। ਇਸ ਲਈ ਉਹ ਨਾਮ ਧਨ ਦਾ ਪਦਾਰਥ ਇਕੱਠਾ ਕੀਤਿਆਂ ਉੱਚਾ ਆਤਮ ਮਰਤਬਾ ਮਿਲਦਾ, ਜਿਹੜਾ ਕਿਸੇ ਦੀ ਪਰਵਾਹ ਨਹੀਂ ਕਰਦਾ ਫਿਰ। ਮਨ ਕੀ ਮਤ ਮਤਾਗਲ ਮਤਾ, ਜੋ ਕਿਛ ਬੋਲੀਐ ਸਭ ਖਤੋ ਖਤਾ। ਬੰਦਾ ਜੋ ਕੁਝ ਬੋਲਦਾ, ਉਹਦੀ ਕੋਈ ਨਾ ਕੋਈ ਖਤਾ ਹੀ ਹੁੰਦੀ ਹੈ, ਕੋਈ ਨਾ ਕੋਈ ਗਲਤੀ ਹੁੰਦੀ ਹੈ। ਇਸ ਨੂੰ ਖੱਤੋ ਖੱਤਾ ਨਾ ਪੜ੍ਹੀਏ। ਲਫ਼ਜ਼ ਖੱਤਾ ਨਹੀਂ ਹੈ, ਖਤਾ ਹੈ, ਖਤਾ। ਉਰਦੂ ਦੇ ਵਿੱਚ ਖੇ ਤੋਏ ਅਲਫ ਖਤਾ ਲਿਖਿਆ ਜਾਂਦਾ, ਖਤਾ ਮਾਅਨੇ ਗਲਤੀ, ਕੋਈ ਗੁਨਾਹ। ਤੋ ਕਹਿੰਦੇ ਨੇ ਮੇਰੇ ਜਿਹੜੇ ਬੋਲ ਹਨ, ਉਹ ਤੇ ਖਤਿਆਂ ਵਾਲੇ ਬੋਲ ਹਨ, ਖਤਾ ਹੈ ਉਹਦੇ ਵਿੱਚ, ਗਲਤੀਆਂ ਹਨ, ਉਹ ਰੱਬੀ ਬੋਲ ਨਹੀਂ ਹਨ, ਰੱਬੀ ਸਿਫਤ ਸਲਾਹ ਨਹੀਂ ਹੈ। ਤੇ ਮੇਰੀ ਮਨ ਦੀ ਜਿਹੜੀ ਮੱਤ ਹੈ, ਉਹ ਤੇ ਮਸਤੇ ਹੋਏ ਹਾਥੀ ਵਰਗੀ ਘਮੰਡੀ ਹੈ, ਕਈ ਕਿਸਮ ਦੇ ਹੰਕਾਰ ਘਮੰਡ ਮੇਰੇ ਅੰਦਰ ਭਰੇ ਪਏ ਨੇ। ਤੇ ਮੇਰੀਆਂ ਜਿਹੜੀਆਂ ਗੱਲਾਂ ਨੇ, ਉਹ ਵੀ ਗੁਰਮੁਖਤਾ ਵਾਲੀਆਂ ਨਹੀਂ ਹਨ, ਗਲਤੀਆਂ ਵਾਲੀਆਂ ਨੇ। ਕਿਆ ਮੂੰਹ ਲੈ ਕੀਚੈ ਅਰਦਾਸ, ਜੇ ਮੈਂ ਰੱਬਾ ਤੇਰੇ ਅੱਗੇ ਅਰਦਾਸ ਵੀ ਕਰਾਂ, ਕਿਉਂਕਿ ਬਖਸ਼ਦਾ ਤੂੰ ਹੈ ਸਾਰਾ ਕੁਝ, ਤੇ ਕਿਹੜਾ ਮੂੰਹ ਲੈ ਕੇ ਕਰਾਂ? ਕਿਉਂਕਿ ਮੇਰੇ ਅੰਦਰ ਤੇ ਪਾਪ ਪੁੰਨ ਦੋਇ ਸਾਖੀ ਪਾਸ, ਮੇਰੀ ਗਵਾਹੀ ਤੇ ਮੇਰੇ ਕੀਤੇ ਕਰਮ ਹੀ, ਪਾਪ ਪੁੰਨਾਂ ਦੇ ਕਰਮ ਹੀ ਉਹ ਗਵਾਹ ਬਣ ਜਾਣਗੇ ਕਿ ਮੈਂ ਕੁਝ ਕਰਨ ਜੋਗਾ ਨਹੀਂ ਹਾਂ। ਮੇਰੀ ਅਰਦਾਸ ਵੀ ਸੱਚੀ ਨਹੀਂ, ਅਰਦਾਸ ਵਿੱਚ ਹੀ ਮੈਂ ਉਹ ਦੁਨਿਆਵੀ ਪਦਾਰਥ ਹੀ ਮੰਗਦਾ ਫਿਰਾਂਗਾ, ਝੂਠੀਆਂ ਚੀਜ਼ਾਂ ਹੀ ਮੰਗਦਾ ਫਿਰਾਂਗਾ, ਜਿਨ੍ਹਾਂ ਦਾ ਕੋਈ ਸਾਥ ਨਹੀਂ। ਮੈਨੂੰ ਪਤਾ ਨਹੀਂ ਮੈਂ ਮੰਗਣਾ ਕੀ ਹੈ। ਮੇਰੇ ਅਜੇ ਤੱਕ ਇਹ ਵੀ ਜਾਚ ਨਹੀਂ ਆਈ, ਮੰਗਣਾ ਮੰਗਣ ਨੀਕਾ ਹਰ ਜਸ ਗੁਰ ਤੇ ਮੰਗਣਾ। ਮੇਰੀ ਤੇ ਇਹ ਅਵਸਥਾ ਹੈ। ਜੈਸਾ ਤੂੰ ਕਰੇ ਤੈਸਾ ਕੋ ਹੋਏ। ਪਰ ਪ੍ਰਭੂ, ਅਸਾਂ ਜੀਵਾਂ ਦੇ ਵੀ ਕੀ ਵਸ ਹੈ? ਸਾਨੂੰ ਪੈਦਾ ਕਰਨ ਵਾਲਾ ਤੂੰ, ਸਾਨੂੰ ਬਣਾਉਣ ਵਾਲਾ ਤੂੰ, ਸਾਡੀ ਮੱਤ, ਸੁਰਤ, ਬੁੱਧ ਸਭ ਕੁਝ ਇਹ ਤੇਰੇ ਵਸ ਵਿੱਚ ਹੈ। ਜੈਸਾ ਤੂੰ ਕਰੇ ਤੈਸਾ ਕੋ ਹੋਏ। ਜੈਸਾ ਤੂੰ ਕਿਸੇ ਨੂੰ ਕਰਦਾ ਹੈ, ਉਹ ਵੈਸਾ ਹੀ ਹੋ ਜਾਂਦਾ ਹੈ। ਮਨਮੁਖ ਹੈ ਜਾਂ ਗੁਰਮੁਖ ਹੈ, ਤੇਰੀ ਸਾਰੀ ਖੇਡ ਹੈ। ਤੁਝ ਬਿਨ ਦੂਜਾ ਨਾਹੀ ਕੋਏ, ਕਿ ਤੇਥੋਂ ਬਿਨਾਂ ਤਾਂ ਦੂਜਾ ਹੈ ਹੀ ਕੋਈ ਨਹੀਂ। ਜਿਹੜੇ ਕਹਿੰਦੇ ਨਹੀਂ ਪਰਮਾਤਮਾ ਹੁੰਦਾ ਹੀ ਨਹੀਂ ਹੈ ਜੀ, ਕੋਈ ਪਰਮਾਤਮਾ ਪਰਮਾਤਮਾ ਨਹੀਂ ਹੁੰਦਾ, ਜਿਹੜੇ ਇਹੋ ਜਿਹੀ ਗੱਲਾਂ ਕਰਦੇ ਨੇ। ਇੱਥੇ ਕੀ ਕਹਿੰਦੀ ਪਈ ਬਾਣੀ? ਤੇਥੋਂ ਬਿਨਾਂ, ਤੁਝ ਬਿਨ ਦੂਜਾ ਨਾਹੀ ਕੋਈ, ਤੇਥੋਂ ਬਿਨਾਂ ਦੂਜਾ ਤੇ ਹੈ ਹੀ ਨਹੀਂ। ਜਿਵੇਂ ਅਸੀਂ ਪਿੱਛੇ ਵਿਚਾਰਾਂ ਕਰ ਆਏ ਹਾਂ ਪਿਛਲੀ ਵੀਡੀਓਜ਼ ਵਿੱਚ ਕਿ ਮੈਂ ਤੇ ਦੋ ਹੀ ਚੀਜ਼ਾਂ ਸਮਝਦਾ, ਨਿਰਗੁਣ ਤੇ ਸਰਗੁਣ। ਇੱਕ ਉਹ ਆਪਣਾ ਨਿਰਗੁਣ ਵਾਸਤਵਿਕ ਰੂਪ ਵਿੱਚ ਹੁੰਦਾ ਹੈ ਤੇ ਦੂਜਾ ਉਸਨੇ ਸਰਗੁਣ ਰੂਪ ਧਾਰਿਆ ਹੈ, ਦਿਸਦਾ ਸੰਸਾਰ। ਤੀਜੀ ਚੀਜ਼ ਕਿਹੜੀ ਹੈ ਕੋਈ? ਤੀਜਾ ਤਾਂ ਹੈ ਹੀ ਕੋਈ ਨਹੀਂ। ਤੁਝ ਬਿਨ ਦੂਜਾ ਨਾਹੀ ਕੋਈ। ਜੇਹੀ ਤੂੰ ਮਤ ਦੇ ਤੇਹੀ ਕੋ ਪਾਵੈ। ਹੁਣ ਜੈਸੀ ਤੂੰ ਮਤ ਦੇਵੇਂ, ਉਹ ਚਾਹੇ ਗੁਰਮਤ ਵਾਲੀ ਦੇਵੇਂ, ਚਾਹੇ ਮਨਮਤ ਵਾਲੀ ਦੇਵੇਂ, ਜੈਸੀ ਤੂੰ ਮਤ ਦਿੰਦਾ ਹੈ, ਵੈਸੀ ਕੋ ਮਤ ਪ੍ਰਾਪਤ ਕਰਦਾ ਹੈ। ਤੁਧ ਆਪੇ ਭਾਵੈ ਤਿਵੇਂ ਚਲਾਵੈ, ਜਿਵੇਂ ਤੈਨੂੰ ਭਾਉਂਦਾ ਹੈ, ਤੂੰ ਇਹ ਸ੍ਰਿਸ਼ਟੀ ਨੂੰ ਚਲਾਉਂਦਾ ਹੈ। ਹੁਣ ਐਸਾ ਕਿਉਂ ਕਰਦਾ ਉਹ? ਕਿਸੇ ਨੂੰ ਉੱਚੀ ਮਤ ਹੈ, ਕਿਸੇ ਨੂੰ ਛੋਟੀ ਹੈ, ਕਿਸੇ ਨੂੰ ਗੁਰਮੁਖ, ਕਿਸੇ ਨੂੰ ਮਨਮੁਖ। ਕਿਆ ਵਿਤਕਰਾ ਕਰਦਾ ਪਰਮਾਤਮਾ? ਨਾ, ਨਾ, ਇਹਦੀ ਵਿਤਕਰਾ ਨਹੀਂ ਹੈ। ਹਰ ਖੇਡ ਜਿਹੜੀ ਹੈ ਉਸਦੀ, ਹੁਣ ਅਸੀਂ ਕੋਈ ਕਿਸੇ ਫਿਲਮ ਦੇ ਡਾਇਰੈਕਟਰ ਬਣਦੇ ਹਾਂ, ਕਿਸੇ ਨਾਟਕ ਦੇ ਡਾਇਰੈਕਟਰ ਬਣਦੇ ਹਾਂ, ਅਸੀਂ ਆਪਣੀ ਮਰਜ਼ੀ ਨਾਲ ਜਿੰਨੇ ਐਕਟਰ ਸਾਨੂੰ ਚਾਹੀਦੇ ਨੇ ਚੁਣ ਲੈਂਦੇ ਹਾਂ। ਹੁਣ ਕਿਸੇ ਨੂੰ ਵਿਲਨ ਦਾ ਰੋਲ ਦਿੰਦੇ ਹਾਂ, ਕਿਸੇ ਨੂੰ ਹੀਰੋ ਦਾ ਰੋਲ ਦਿੰਦੇ ਹਾਂ, ਤੇ ਮੁੱਲ ਤੇ ਆਪਣੀ ਜਗ੍ਹਾ ਦੋਵਾਂ ਦਾ, ਹੀਰੋ ਦਾ ਵੀ ਹੈ ਤੇ ਵਿਲਨ ਦਾ ਵੀ ਹੈ। ਉਹਨੂੰ ਵੀ ਪੈਸੇ ਮਿਲਦੇ ਨੇ, ਹੀਰੋ ਨੂੰ ਵੀ ਮਿਲਦੇ ਨੇ। ਤੇ ਵਿਲਨ ਦੇ ਰੋਲ ਨੂੰ ਕੋਈ ਘਟੀਆ ਨਹੀਂ ਸਮਝਿਆ ਜਾਂਦਾ, ਉਹ ਕੋਈ ਡਾਕੂ ਚੋਰ ਨਹੀਂ ਹੁੰਦਾ, ਵਿਭਚਾਰੀ ਨਹੀਂ ਹੁੰਦਾ, ਕੇਵਲ ਰੋਲ ਕਰਦਾ ਹੈ। ਇਸ ਦੁਨੀਆ ਦੇ ਵਿੱਚ ਰੱਬੀ ਖੇਡ ਹੀ ਅਜੀਬ ਹੈ। ਉਸ ਨੂੰ ਵੀ ਪਤਾ ਨਹੀਂ ਇਸ ਦੁਨੀਆ ਦਾ ਡਾਇਰੈਕਟਰ ਪ੍ਰਮਾਤਮਾ, ਉਸਨੇ ਕੈਸੀ ਖੇਡ ਬਣਾਈ ਹੈ ਕਿ ਹੁਕਮ ਨਾ ਕਹਿਆ ਜਾਈ। ਅਸੀਂ ਵਰਣਨ ਨਹੀਂ ਕਰ ਸਕਦੇ। ਉਹ ਵਿਤਕਰੇ ਕਰਨ ਵਾਲਾ ਨਹੀਂ ਹੈ, ਸਾਰਿਆਂ ਨਾਲ ਪਿਆਰ ਕਰਨ ਵਾਲਾ ਹੈ। ਕਿਸੇ ਦਾ ਕਿਸ ਤਰੀਕੇ ਨਾਲ ਉਧਾਰ ਕਰ ਲਏਗਾ, ਇਹ ਉਹ ਹੀ ਜਾਣਦਾ ਹੈ। ਹਾਂ, ਜੇ ਸਾਨੂੰ ਇੰਨੀ ਸਮਝ ਆ ਗਈ ਕਿ ਸਾਨੂੰ ਪ੍ਰਭੂ ਦੀ ਨੇੜਤਾ ਪ੍ਰਾਪਤ ਹੋਣੀ ਚਾਹੀਦੀ ਹੈ, ਉਹਦੀ ਮਿਹਰ ਪ੍ਰਾਪਤ ਹੋਣੀ, ਇੰਨੀ ਸਮਝ ਆ ਗਈ ਤਾਂ ਅਰਦਾਸ ਕਰੀਏ। ਅਰਦਾਸ ਬਣਦੀ ਹੈ ਸਾਡੀ। ਅਰਦਾਸ ਕਰੀਏ, ਦਾਤਾ ਤੂੰ ਮੇਰੇ ਕੋਲ ਉਹ ਕੰਮ ਕਰਾ ਜਿਹੜੇ ਤੈਨੂੰ ਭਾਉਂਦੇ ਨੇ।
ਇਸ ਲਈ ਹੈ ਤੇ ਸਭ ਉਸ ਦੇ ਹੱਥ ਵਿੱਚ ਹੈ, ਕਿਉਂਕਿ ਬਾਣੀ ਕਹਿੰਦੀ ਨਾ, ਜਬ ਇਹ ਜਾਣਾ ਮੈਂ ਕਿਛ ਕਰਤਾ, ਤਬ ਲਗ ਗਰਭ ਜੋਨ ਮੈਂ ਫਿਰਤਾ, ਜਬ ਇਹ ਜਾਣਾ ਮੁਝ ਤੇ ਕਿਛ ਹੋਏ, ਤਬ ਇਸ ਕੋ ਸੁਖ ਨਾਹੀ ਕੋਇ। ਇਹ ਸਭ ਉਸੇ ਦੀ ਖੇਡ ਹੈ। ਰਾਗ ਰਤਨ ਪਰੀਆਂ ਪਰਵਾਰ, ਤਿਸ ਵਿੱਚ ਉਪਜੈ ਅੰਮ੍ਰਿਤ ਸਾਰ। ਬੜੇ ਬੜੇ ਸੋਹਣੇ ਰਾਗਾਂ ਵਿੱਚ, ਰਾਗਾਂ ਦੀਆਂ ਅੱਗੇ ਰਾਣੀਆਂ, ਉਹਨਾਂ ਦੇ ਰਾਹੀਂ ਕੋਈ ਗਾਉਂਦਾ ਹੈ, ਤੇ ਅਗਰ ਉਸ ਗਾਉਣ ਦੇ ਵਿੱਚ ਪ੍ਰਭੂ ਤੇਰੀ ਸਿਫਤ ਸਲਾਹ, ਤਿਸ ਵਿੱਚ ਉਪਜੈ ਅੰਮ੍ਰਿਤ ਸਾਰ, ਅਗਰ ਉਹਦੇ ਵਿੱਚ ਤੇਰੇ ਨਾਮ ਦੀ ਸਿਫਤ ਸਲਾਹ ਹੋਵੇ, ਦਿਲੋਂ ਮਨੋਂ ਕੋਈ ਗਾ ਰਿਹਾ ਹੋਵੇ, ਪ੍ਰੇਮ ਵਿੱਚ ਆ ਕੇ ਭਿੱਜ ਕੇ ਕੋਈ ਕੀਰਤਨ ਕਰ ਰਿਹਾ ਹੋਵੇ, ਤੇ ਉਹਦੇ ਵਿੱਚ ਉਹ ਅੰਮ੍ਰਿਤ ਦੀ ਧਾਰ ਚੋਂਦੀ ਹੈ। ਫਿਰ ਉਹਦਾ ਜਿਹੜਾ ਸਾਰ ਨਿਕਲਦਾ, ਉਹ ਅੰਮ੍ਰਿਤ ਨਿਕਲਦਾ, ਆਤਮਿਕ ਰਸ ਪੈਦਾ ਹੁੰਦਾ ਹੈ। ਇਹ ਕਾਸ਼ ਅੱਜ ਅਸੀਂ ਜਿਹੜੇ ਗਾਉਣ ਵਾਲੇ ਹਾਂ, ਸਿੱਖ ਲੋਕ, ਗੁਰਬਾਣੀ, ਇਸ ਮਹਾਨ ਬਾਣੀ ਦਾ ਕੀਰਤਨ ਕਰਦੇ ਹਾਂ, ਇਹਨੂੰ ਪੇਸ਼ਾ ਨਾ ਬਣਾਈਏ। ਅਗਰ ਇਹਦੀਆਂ ਭੇਟਾਂ ਨਾ ਰੱਖੀਏ, 30-30 ਹਜ਼ਾਰ, 40-40 ਹਜ਼ਾਰ, 50-50 ਹਜ਼ਾਰ ਭੇਟਾਂ ਨਾ ਰੱਖੀਏ, ਦਿਲ ਮਨ ਲਾ ਕੇ ਰੱਬੀ ਸਿਫਤ ਕਰੀਏ, ਕੀਰਤਨ ਕਰਦੇ ਹਾਂ, ਉਸ ਅਵਸਥਾ ਵਿੱਚ ਜਾ ਪਹੁੰਚੀਏ ਜਿਸ ਅਵਸਥਾ 'ਚ ਗੁਰੂ ਪਾਤਸ਼ਾਹ ਜੀ ਨੇ ਇਹ ਆਨੰਦਮਈ ਕੀਰਤਨ ਕੀਤਾ। ਪ੍ਰਭੂ ਮਿਲਾਪ ਦੇ ਸ਼ਬਦ, ਵਿਛੋੜੇ ਦੇ ਸ਼ਬਦ, ਇਹ ਉਹ ਜਿਸ ਹਿਰਦੇ ਦੀ ਵੇਦਨਾ ਨਾਲ ਗੁਰੂ ਸਾਹਿਬ ਨੇ ਇਹ ਬਾਣੀ ਉਚਾਰਨ ਕੀਤੀ, ਜਿਸ ਅਵਸਥਾ 'ਚ ਉਹ ਸਨ, ਉਸ ਅਵਸਥਾ ਸਾਡੀ ਬਣ ਆਵੇ ਕੀਰਤਨ ਕਰਦੇ, ਉਸ ਆਨੰਦ ਵਿੱਚ ਜੁੜ ਕੇ ਕੀਰਤਨ ਕਰੀਏ। ਇਹ ਨਾ ਦੇਖੀਏ ਭੇਟਾ ਕਿੰਨੀ ਲੈਣੀ ਹੈ ਤੇ ਕਿੰਨੀ ਮਿਲਣੀ ਹੈ, ਜੇ ਕੋਈ ਕਿੰਨੇ ਪੈਸੇ ਛੋੜ ਰਿਹਾ ਅੱਗੇ। ਖਾਲੀ ਗਾਈ ਨਾ ਜਾਈਏ, ਬਾਣੀ ਨੂੰ ਗਾ ਕੇ ਰੱਬੀ ਸਿਫਤ ਸਲਾਹ ਕਰੀਏ ਗਾਣ ਦੇ ਜ਼ਰੀਏ। ਪਾਠ ਕਰੀਏ ਤਾਂ ਵੀ ਸਿਫਤ ਸਲਾਹ ਕਰਨ ਦੇ ਲਈ ਰੱਬੀ ਗੁਣਾਂ ਨਾਲ ਪਿਆਰ ਕਰਕੇ ਪਾਠ ਕਰੀਏ, ਇਸ ਤਰ੍ਹਾਂ ਕੀਰਤਨ ਕਰੀਏ ਤੇ ਉਹਦੇ ਚੋਂ ਤਿਸ ਵਿੱਚ ਉਪਜੈ ਅੰਮ੍ਰਿਤ ਸਾਰ, ਉਹਦਾ ਸਾਰ ਫਿਰ ਅੰਮ੍ਰਿਤ ਹੋਣਾ ਹੈ, ਆਤਮਿਕ ਆਨੰਦ ਹੋਣਾ ਹੈ। ਨਾਨਕ ਕਰਤੇ ਕਾ ਇਹ ਧਨ ਮਾਲ, ਜੇ ਕੋ ਬੂਝੈ ਇਹ ਵਿਚਾਰ। ਨਾਨਕ ਕਰਤੇ ਕਾ ਇਹ ਧਨ ਮਾਲ, ਇਹ ਸਾਰਾ ਧਨ ਮਾਲ ਸੰਸਾਰ ਦਾ ਉਸ ਪ੍ਰਭੂ ਦਾ ਹੀ ਹੈ। ਜੇ ਉਹ ਮਿਲ ਜਾਏ ਤੇ ਸਭ ਕੁਝ ਤੁਹਾਡਾ ਹੀ ਹੈ। ਜੇ ਕੋ ਬੁੱਝੈ ਇਹ ਵਿਚਾਰ, ਜੇ ਕੋਈ ਇਸ ਵਿਚਾਰ ਨੂੰ ਬੁੱਝੈ, ਇਸ ਗੱਲ ਨੂੰ ਸਮਝ ਜਾਏ ਕਿ ਸਾਰੀ ਖੇਡ ਸ੍ਰਿਸ਼ਟੀ, ਸ੍ਰਿਸ਼ਟੀ ਦਾ ਮਾਲਕ ਉਹ ਹੈ, ਤੇ ਜੇ ਉਹ ਹੀ ਸਾਡਾ ਬਣ ਗਿਆ ਤੇ ਸਾਡਾ ਕੀ ਨਹੀਂ ਰਿਹਾ, ਫਿਰ ਸਾਰਾ ਕੁਝ ਸਾਡਾ ਹੈ। ਫਿਰ ਇਹ ਸੰਸਾਰ ਦੀ ਮੁਹਤਾਜੀ ਨਹੀਂ ਰਹਿੰਦੀ। ਤੋ ਪਰਵਾਹ ਕੇਹੀ ਕਿਆ ਕੀਜੈ, ਜੋ ਰਹਾਉ ਦੀ ਪੰਕਤੀ ਚ ਹੈ, ਜਨਮ ਜਨਮ ਕਿਛ ਲੀਜੀ ਲੀਜੈ, ਜੇ ਜਨਮਾਂ ਜਨਮਾਂਤਰਾਂ ਵਿੱਚ ਜੋ ਚੀਜ਼ ਲੈਣ ਆਇਆ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਤੇਰੀ ਬਰੀਆ। ਇਹ ਗੋਬਿੰਦ ਮਿਲਾਪ ਦੀ ਇਹ ਧਨ ਪ੍ਰਾਪਤ ਕਰ ਲਈਏ, ਫਿਰ ਰਾਜ ਨਾ ਚਾਹੂੰ ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਕਮਲਾਰੇ, ਉਸ ਅਵਸਥਾ ਤੇ ਜਾ ਕੇ ਪਹੁੰਚਾਂਗੇ। ਤੋ ਇਹ ਜਿਹੜੀ ਆਖਰੀ ਪੰਕਤੀ ਹੈ, ਰਾਗ ਰਤਨ ਪਰੀਆਂ ਪਰਵਾਰ, ਤਿਸ ਵਿੱਚ ਉਪਜੈ ਅੰਮ੍ਰਿਤ ਸਾਰ, ਇਹ ਅੱਜ ਸਾਡੇ ਕੀਰਤਨੀ ਜਿਹੜੀ ਸ਼੍ਰੇਣੀ ਹੈ, ਉਹਦੇ ਲਈ ਇੱਕ ਬੜੀ ਪ੍ਰੇਰਣਾ ਦਾ ਸਰੋਤ ਹੈ ਪੰਕਤੀ, ਕਿ ਅਸੀਂ ਕੀਰਤਨ ਮਨ ਲਾ ਕੇ ਕਰੀਏ। ਜਿਸ ਸ਼ਬਦ ਦਾ ਕੀਰਤਨ, ਉਹਦੇ ਅਰਥ ਹੋਣੇ ਚਾਹੀਦੇ ਨੇ, ਉਹਨਾਂ ਅਰਥਾਂ ਵਿੱਚ ਸੁਰਤੀ ਜੋੜ ਕੇ ਆਨੰਦ ਲੈ ਕੇ ਕੀਰਤਨ ਕਰੀਏ, ਆਪ ਆਨੰਦ ਦੀ ਅਵਸਥਾ 'ਚ ਆ ਜਾਈਏ ਤਾਂ ਕਿ ਸਰੋਤੇ ਵੀ ਆਨੰਦ ਦੀ ਅਵਸਥਾ ਆ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।